ਸਮਰੀਤ, ਖਲੋ ਕੇ ਪਵਾ ਲਾ ਸਕਰਟ।
ਚਾਚੀ, ਮੈਨੂੰ ਸੌਕਸ ਪਾਉਣੀਆਂ ਵਾ।
ਹਾਏ ਹਾਏ, ਪਹਿਲਾਂ ਸੌਕਸ ਕਿੱਦਾਂ ਪਾਉਣੀਆਂ? ਬਾਅਦ ਚ ਹੀ ਪੈਣੀਆਂ, ਪਹਿਲਾਂ ਸਕਰਟ ਪਾ, ਇੱਧਰ ਆ।
ਇਹਨੂੰ ਵੱਟ ਚੜ੍ਹ ਜਾਂਦੇ ਆ।
ਤੇ ਉਹਨਾਂ ਨੂੰ ਨਹੀਂ ਵੱਟ ਚੜ੍ਹਨੇ, ਉਹ ਬਾਅਦ ਚ ਪਾਉਣੀਆਂ, ਇੱਧਰ ਆ, ਪਹਿਲਾਂ ਪਾ।
ਮੰਮਾ ਯਾਰ, ਕਿੰਨੇ ਪਿਆਰ ਨਾਲ ਤਿਆਰ ਕਰਦੇ ਹੁੰਦੇ, ਮੈਨੂੰ ਤੇ ਗੁੱਸੇ ਹੋਈ ਜਾਂਦੇ ਆ।
ਤੇ ਫਿਰ ਮੰਮਾ ਕੋਲ ਤਿਆਰ ਹੋ ਜਾਣਾ ਸੀ ਨਾ, ਉਦੋਂ ਤੇ ਮੰਮਾ ਨੇ ਕਿਹਾ ਸੀ ਮੈਂ ਚਾਚੀ ਕੋਲ ਤਿਆਰ ਹੋ ਜਾਊਂਗੀ, ਆਖੇ ਨਹੀਂ ਲੱਗਦੀ ਤੂੰ ਵੀ ਸਮਰੀਤ ਕਿਤੇ।
ਮੈਨੂੰ ਜਰਾਬਾਂ ਪਾਉਣੀਆਂ ਵਾ।
ਖਲੋ, ਮੈਂ ਤੇਰੀ ਦਾਦੀ ਨੂੰ ਦੱਸਦੀ ਆ। ਮੰਮੀ, ਮੰਮੀ ਜੀ, ਭੋਲਾ ਹੁਣ ਦਾਦੀ ਤੇਰੀ ਨੇ ਆਣ ਕੇ ਤੇਰੇ ਦੁਆਲੇ ਹੋ ਜਾਣਾ ਈ ਓ।
ਪਹਿਲਾਂ ਸੌਕਸ।
ਵੇਖ ਲੈ ਫਿਰ, ਤੂੰ ਆਖੇ ਨਹੀਂ ਲੱਗਦੀ।
ਇੰਨਾ ਤੇ ਮਾੜੇ ਵਿਆਹ ਵਾਲੇ ਘਰ ਨਹੀਂ ਰੌਲਾ ਹੁੰਦਾ ਜਿੰਨਾ ਤੁਸੀਂ ਪਾਤਾ।
ਤੇ ਮੰਮੀ, ਇਹ ਮੇਰੇ ਆਖੇ ਹੀ ਨਹੀਂ ਲੱਗਣ ਡਈ ਤੇ ਮੈਂ ਕੀ ਕਰਾਂ? ਮਾਂ ਇਹਦੀ ਵੀ ਇਸ ਵਕਤ ਹੀ ਨਿਕਲ ਗਈ ਆ ਤੇ ਮੇਰੇ ਆਸਰੇ ਸੁੱਟ ਗਈ ਇਹਨੂੰ ਵੀ ਤਿਆਰ ਕਰ, ਤੇ ਉਹ ਅਗਲੀ ਆਖੇ ਨਹੀਂ ਲੱਗਣ ਡਈ ਮੇਰੇ।
ਤੇ ਸਾਂਝੇ ਘਰਾਂ ਦੇ ਪੁੱਤ ਇਹੋ ਹੀ ਫਾਇਦੇ ਹੁੰਦੇ ਆ, ਇੱਕ ਜਣਾ ਕਿਤੇ ਜਾਵੇ, ਦੂਜਾ ਜਣਾ ਘਰ ਸੰਭਾਲ ਲੈਂਦਾ।
ਤੇ ਉਹ ਵੀ ਇਹਨੂੰ ਤਿਆਰ ਕਰਕੇ ਚੱਲ ਜਾਂਦੀ ਹੈ। 10 ਵਜੇ ਤੇ ਹੁਣ ਨਿਆਣਿਆਂ ਦੇ ਸਕੂਲ ਹੋ ਗਏ ਲੱਗਣੇ।
ਤੇ ਪੁੱਤ, ਉੱਥੇ ਜਿੱਥੇ ਸਕੈਨ ਹੋਣੀ ਆ ਨਾ, ਉੱਥੇ ਬਹੁਤ ਜ਼ਿਆਦਾ ਰਸ਼ ਹੁੰਦਾ, ਉੱਥੇ ਪਹਿਲਾਂ ਜਾਈਏ ਤੇ ਵਾਰੀ ਆਉਂਦੀ ਆ।
ਤੇ ਮੁੰਡਾ ਕਿੱਦਾਂ ਆਪਣਾ ਤਿਆਰ ਕਰਕੇ ਨਾਲ ਲੈ ਗਈ ਹੈ?
ਤੇ ਫਿਰ ਹੁਣ ਦੋਵੇਂ ਕਰ ਦਿੰਦੇ, ਲੇਟ ਨਾ ਹੋ ਜਾਂਦੀ? ਹੁਣ ਰਾਤ ਦੀ ਉਹਦੇ ਇੰਨੀ ਪੀੜ ਹੋਣ ਡਈ, ਕੀ ਪਤਾ ਉਹਦੇ ਹੁਣ ਪੱਥਰੀ ਆ ਕਿ ਕੀ ਆ ਤੇ ਕੀ ਨਹੀਂ।
ਤੇ ਇਹਨੂੰ ਹੀ ਕਹਿ ਦੋ ਫਿਰ ਆਖੇ ਲੱਗ ਜੇ, ਉਹਨੂੰ ਮੈਂ ਸਕਰਟ ਪਾ
ਪੁੱਤ ਪਾ ਲਾ, ਪਾ ਲਾ।
ਚਾਚੀ, ਮੈਨੂੰ ਸੌਕਸ ਪਾਉਣੀ ਆ ਜੋ ਇਹਨੂੰ ਜੋ ਫਿਰ ਬੈਗ।
ਚੱਲ ਮੇਰੀ ਗੱਲ ਸੁਣ, ਜਿੱਦਾਂ ਕੁੜੀਆਂ ਨੂੰ ਤੂੰ ਓਦਾਂ ਕਰ ਲਾ, ਪਾ ਦੇ ਹੁਣ
ਬਾਅਦ ਇਹਨੂੰ ਵੱਟ ਚੜ੍ਹ ਜਾਣੇ।
ਪਾ ਲਾ, ਚੱਲ ਸੌਕਸ।
ਹਾਏ, ਇਹਨੂੰ ਕਾਹਦੇ ਵੱਟ ਚੜ੍ਹਦੇ? ਮੈਨੂੰ ਤੇ ਵੱਟਾਂ ਦਾ ਹੀ ਨਹੀਂ ਪਤਾ, ਮੈਨੂੰ ਕਾਹਦੇ ਵੱਟ ਚੜ੍ਹਨੇ ਆ।
ਸੁੱਖ, ਉਹ ਤੇ ਨਿਆਣੀ ਆ ਤੇ ਤੂੰ ਸਿਆਣੀ ਸਮਝਦਾਰ ਵਾ, ਤੂੰ ਉਹਨੂੰ ਜਿੱਦਾਂ ਕਹਿੰਦੀ ਪਾ ਦੇ, ਤਿਆਰ ਹੀ ਕਰਨਾ, ਕਿੱਦਾਂ ਹੀ ਕਰਦੇ।
ਐਦਾਂ ਹੀ ਮੰਮੀ ਨਿਆਣੇ ਭੂਏ ਚੜ੍ਹ ਜਾਂਦੇ ਫਿਰ, ਜਦੋਂ ਨਿਆਣੇ ਦੀ ਮੰਨੀ ਜਾਈਏ ਨਾ ਜਿੱਦਾਂ ਬ੍ਰਿਕਸਾਂ।
ਮੁੰਡਾ ਕਿੱਥੇ ਆ?
ਚੜ੍ਹਦੇ ਆ। ਮੁੰਡਾ ਉਹ ਬਾਹਰ ਸਾਬੀ ਕੋਲ।
ਐਦਾਂ ਦੇ ਕੰਮ ਨਾ ਕਰਿਆ ਕਰ ਪੁੱਤ, ਆਖੇ ਲੱਗੀਦਾ ਹੁੰਦਾ ਵਾ, ਸੋਹਣੇ ਪੁੱਤ ਬਣੀਦਾ ਹੁੰਦਾ। ਤੇਰੀ ਚਾਚੀ ਵੇ ਤਿਆਰ ਕਰਨ ਡਈ ਤੈਨੂੰ ਪਿਆਰ ਦੇ ਨਾਲ।
ਹਾਂਜੀ, ਪਰ ਜੋ ਏਦਾਂ ਕਰਕੇ ਬੰਨੀ ਬਾਅਦ ਚੋਂ ਫਿਰ ਉਹਨੂੰ ਵੱਟ ਚੜ੍ਹ ਜਾਂਦੇ ਆ।
ਵੇਖ ਲਓ ਮੰਮੀ ਫਿਰ।
ਚੱਲ ਕੋਈ ਨੀ।
ਨਿਆਣਿਆਂ ਦੀਆਂ ਤਾਂ ਅੱਜ ਕੱਲ ਆਪਣੀਆਂ ਹੀ ਮਰਜ਼ੀਆਂ ਚੱਲਦੀਆਂ, ਮਾਵਾਂ ਨੂੰ ਤਾਂ ਕੋਈ ਸਮਝਦਾ ਹੀ ਨਹੀਂ ਹੈ। ਚਾਚੀ ਆ ਮੈਂ ਅਕਸਰ ਨੂੰ ਮੈਂ ਵੀ, ਹੈਂ, ਮੈਂ ਵੀ ਤੇਰੀ ਮਾਂ ਵਰਗੀ ਆ। ਉਹਦੀ ਤੂੰ ਓਦਾਂ ਸਮਰੀਤ ਝੱਟ ਗੱਲਾਂ ਮੰਨ ਲੈਂਦੀ ਆ। ਹੁਣ ਦੱਸ ਪਹਿਲਾਂ ਟਾਈ ਲਾ ਦਾਂ?
ਹਾਂ।
ਵੇਖਿਆ, ਪੁੱਠੇ ਕੰਮ ਨੂੰ ਪੈਣਾ ਇਹਨੇ। ਉੱਠ, ਪਹਿਲਾਂ ਸਕਰਟ ਪਾ, ਖੜੀ ਹੋ।
ਚੱਲ ਕੋਈ ਨਹੀਂ, ਤਿਆਰ ਪੁੱਤ, ਪਿਆਰ ਨਾਲ ਤਿਆਰ ਕਰ। ਮੇਰੀ ਸੁਣ ਗੱਲ, ਮੈਂ ਵੀ ਹੁਣ ਚੱਲੀ ਹਾਂ, ਤੁਹਾਡੀ ਚਾਚੀ ਦਾ ਪਤਾ ਲੈ ਆਵਾਂ ਉਧਰੋਂ।
ਲੈ, ਹੁਣ ਤੁਸੀਂ ਮੰਮੀ ਰਹਿ ਗਏ ਸੀ, ਹੁਣ ਤੁਸੀਂ ਵੀ ਤੁਰ ਪਓ। ਮੈਂ ਜੋ ਹੈਗੀ ਆ ਘਰ ਦਾ ਜਿੰਦਰਾ, ਮੈਨੂੰ ਘਰੇ ਰੱਖੋ।
ਤੇ ਇੱਕ ਜਣਾ ਘਰ ਚਾਹੀਦਾ ਹੀ ਆ, ਹੁਣ ਰੋਟੀ ਪਾਣੀ ਦਾ ਵੇਖ ਲਈ, ਸਾਰਾ ਕੰਮ ਧੰਦਾ ਹੁਣ ਤੂੰ ਕਰ ਲਵੀਂ।
ਜਦੋਂ ਮੈਂ ਜਾਣਾ ਹੋਵੇ ਨਾ, ਉਦੋਂ ਮੰਮੀ ਤੁਸੀਂ ਬੜਾ ਨਾ ਬਣਾ ਸਵਾਰ ਕੇ ਕਹਿਣਾ ਹੁੰਦਾ, ਸਾਰੇ ਨਹੀਂ ਘਰੋਂ ਨਿਕਲ ਜਾਈਦਾ, ਰਹੀਦਾ ਹੁੰਦਾ ਘਰ। ਹੁਣ ਉਹ ਗਈ, ਹੁਣ ਮਗਰੇ ਤੁਸੀਂ ਚੱਲ ਜਾਓ।
ਨੀ ਭੈਣਾ, ਉਹ ਤੇ ਗਈ ਆ ਦਵਾਈ ਲੈਣ ਤੇ ਮੈਂ ਚੱਲੀ ਤੁਹਾਡੀ ਚਾਚੀ ਦਾ ਪਤਾ ਲੈਣ, ਤੇ ਉਹ ਕਿਹੜੀ ਵਿਆਹ ਵੇਖਣ ਗਈ ਆ ਵੀ ਜਾਂ ਉਹ ਵਾਂਢੇ ਗਈ ਆ ਤੇ ਉਹਨੂੰ ਘਲਾਤਾ ਤੇ ਤੂੰ ਮਗਰ ਰਹਿ ਗਈ ਆ।
ਆਹ ਤੇ ਤੁਸੀਂ ਵੀ ਅੱਜ ਹੀ ਚੇਤਾ ਕਰਨ ਡਏ ਜੇ ਪਤਾ ਲੈਣ ਦਾ ਹੁਣ ਕਿ।
ਤੇ ਹੁਣ ਉਹ ਹਸਪਤਾਲ ਚੋਂ ਆਈ ਆ ਤੇ ਹੁਣ ਉਹਦੀ ਸੋਝੀ ਲੈਣੀ ਤੇ 10 ਦਿਨਾਂ ਨੂੰ ਸੋਝੀ ਲੈਣ ਜਾਊਂਗੀ ਫਿਰ ਉਹਦੀ? ਉਹ ਤੇ ਹਸਪਤਾਲ ਅਸੀਂ ਮਗਰ ਨਹੀਂ ਜਾ ਸਕੇ ਤੇ ਉਹਨੂੰ ਘਰ ਆਈ ਦਾ ਤੇ ਮੈਂ ਪਤਾ ਲੈ ਆਵਾਂ।
ਬਸ ਇਹੀ ਕੰਮ ਕਰਿਓ।
ਤੇ ਜੇ ਨਹੀਂ ਤੇ ਫਿਰ ਤੂੰ ਚੱਲ ਜਾ, ਲਿਆ ਮੈਂ ਕੁੜੀ ਤਿਆਰ ਕਰ ਦਿੰਦੀ, ਜਾਓ ਤੁਸੀਂ ਚੱਲ ਜਾਓ ਮੇਰੀ ਥਾਂ ਤੇ।
ਆਹੋ, ਬਾਅਦ ਚ ਹਾਂ ਬੜਾ ਸੋਹਣਾ ਕਹਿ ਦਿੰਦਾ ਹੋਣਾ ਤੁਸੀਂ ਵੀ ਤੁਸੀਂ ਚੱਲ ਜਾਓ, ਮੈਂ ਰਹਿ ਪੈਣੀ ਆ।
ਜਦੋਂ ਤੁਸੀਂ ਸਿਆਣੇ ਬੰਦੇ ਦੀ ਗੱਲ ਹੀ ਨਹੀਂ ਮੰਨਦੀਆਂ ਤੇ ਫਿਰ ਸਿਆਣਾ ਬੰਦਾ ਤਾਂ ਸ਼ਦਾਈ ਹੋ ਗਿਆ ਘਰ ਦੇ ਵਿੱਚ।
ਇਹਨੂੰ ਵਿੱਚ।
ਅਸੀਂ ਇੱਥੋਂ ਤੱਕ ਪਹੁੰਚਾਇਆ ਤੁਹਾਨੂੰ, ਇੱਥੇ ਸਾਰੇ ਕੰਮ ਕਰ ਕਰਕੇ, ਨਿਆਣੇ ਸਕੂਲੇ ਘਲਾਉਣੇ, ਸਾਰੇ ਕੰਮ, ਗੋਹਾ ਕੂੜਾ ਵੀ ਕਰਕੇ ਜਾਂਦੇ ਹੁੰਦੇ ਜਿੱਥੇ ਵੀ ਜਾਣਾ ਹੁੰਦਾ ਸੀਗਾ। ਤੇ ਤੁਸੀਂ ਆਈਆਂ ਤੇ ਮਸਾਂ ਤੁਹਾਡੇ ਕੋਲ ਨਿਆਣੇ ਨਹੀਂ ਤਿਆਰ ਹੁੰਦੇ ਕਿਤੇ। ਅਲੋਕਾਰ ਨਿਆਣੇ ਆ ਤੁਹਾਡੇ ਤੇ ਨਾਲੇ ਤੁਸੀਂ ਅਲੋਕਾਰ ਜੇ। ਨਿਆਣੇ ਕੁਛ ਕਹਿਣ ਡਏ, ਤੁਸੀਂ ਗਾੜੀ ਕੁਛ ਕਹਿਣ ਡਈ ਆ। ਕੱਲ ਨੂੰ ਤੂੰ ਆਪਣਾ ਨਿਆਣਾ ਛੱਡ ਜਾਏਂਗੀ ਤੇ ਉਹ ਭਲਾ ਏਦਾਂ ਤਿਆਰ ਕਰੂਗੀ ਜਿੱਦਾਂ ਤੂੰ ਡਈ ਕਰਨ?
ਹਾਏ ਮੰਮੀ, ਉਹ ਆਖੇ ਨਹੀਂ ਸੀ ਲੱਗਣ ਡਈ ਮੇਰੇ, ਹੋਰ ਤੇ ਕੋਈ ਗੱਲ ਨਹੀਂ ਸੀ।
ਸਮਰੀਤ ਪੁੱਤ, ਕਿੱਦਾਂ ਕਰਾਂ, ਮੈਂ ਜਾਵਾਂ ਕਿ ਫਿਰ ਜਾਂ ਜਾਵਾਂ ਜਾਂ ਤੈਨੂੰ ਤਿਆਰ ਕਰਾਂ ਮੈਂ?
ਹੋ ਗਈ ਆ ਮੰਮੀ ਹੁਣ ਤੇ ਤਿਆਰ।
ਚੱਲ ਠੀਕ ਆ ਫਿਰ, ਘਲਾ ਦੋ, ਵੈਨ ਆ ਜਾਣੀ ਆ, ਮੁੜ ਕੇ ਲੇਟ ਨਾ ਕੁੜੀ ਹੋ ਜੇ। ਫਿਰ ਅਸੀਂ ਆਉਨੇ ਪਤਾ ਲੈ ਕੇ, ਮੈਂ ਤੇਰਾ ਡੈਡੀ ਚੱਲੇ ਆ।
ਜਾਓ ਫਿਰ।
ਚਾਚੀ, ਇੱਕ ਗੱਲ ਬੋਲਾਂ?
ਚੁੱਪ ਕਰ ਜਾ, ਹੁਣ ਨਹੀਂ ਕੁਛ ਵੀ ਬੋਲਣਾ, ਹੁਣ ਤੇ ਤੂੰ ਚੁੱਪ ਹੀ ਕੀਤੀ ਰਹਿ ਫਿਰ। ਹਾਏ ਹਾਏ, ਆਹ ਕਾਹਤੋਂ ਪੁੱਠਾ ਲਿਖਿਆ ਵਾ? ਆਹ ਤੇ ਪੁੱਠੀ ਆ, ਬੋਲ ਨਹੀਂ ਸਕਦੀ ਵੀ ਪੁੱਠੀ ਆ ਚਾਚੀ ਜੀ।
ਤੁਸੀਂ ਖੁਦ ਹੀ ਤੇ ਕਿਹਾ ਕਿ ਚੁੱਪ ਕਰ ਜਾ, ਫਿਰ ਮੈਂ ਚੁੱਪ ਕਰ ਗਈ।
ਆਹੋ, ਜਦੋਂ ਚੰਗੀ ਗੱਲ ਸੀ ਨਾ ਉਦੋਂ ਤੂੰ ਚੁੱਪ ਕਰ ਗਈ ਆ, ਤੇ ਜਦੋਂ ਪੁੱਠਾ ਸੀ ਵੱਟ ਚੜ੍ਹ ਜਾਣੇ, ਵੱਟ ਚੜ੍ਹ ਜਾਣੇ, ਉਦੋਂ ਤੂੰ ਬੋਲੀ ਗਈ। ਤੇ ਜਿਹੜੀ ਗੱਲ ਦੱਸਣ ਵਾਲੀ ਸੀ ਉੱਥੇ ਤੂੰ ਬੋਲੀ ਨਹੀਂ ਆ, ਹੈਂ?
ਮੈਂ ਇੱਧਰ ਨੂੰ ਪੈਣੀ ਆ ਏਦਾਂ।
ਨੀ ਲਿਆ, ਵੱਡੀ ਚਾਤਰ ਤੂੰ ਵੀ, ਫੜਾ ਇੱਧਰ।
ਬੋਲਣ ਤਾਂ ਦਿੰਦੇ ਨਹੀਂ ਮੈਨੂੰ ਕੁਛ।
ਹਾਂ, ਅੱਗੇ ਤੂੰ ਤੇ ਤੇਰੀ ਦਾਦੀ ਘੱਟ ਕਰਨ ਡਈਆਂ ਦੋਵੇਂ ਜਾਣੀਆਂ, ਹਨਾ?
ਹਾਂ, ਤੈਨੂੰ ਵੱਟ ਚੜ੍ਹ ਜਾਂਦੇ ਆ।
ਵੇਖਿਆ, ਦਿਮਾਗ ਤੇ ਤੂੰ ਖਰਾਬ ਕੀਤਾ ਮੇਰਾ। ਕਿੱਥੇ ਅੜ ਗਈ ਹੁਣ ਇਹ ਵੀ।
ਤੈਨੂੰ ਪਾਉਣੀ ਨਹੀਂ ਆਉਂਦੀ ਬੈਲਟ।
ਹਾਂ, ਮੈਨੂੰ ਨਹੀਂ ਪਾਉਣੀ ਆਉਂਦੀ ਕਿ ਤੂੰ ਵੱਡੀ ਸਿਆਣੀ ਆਈ। ਵੇਖ ਲਾ, ਢਿੱਡ ਵਧ ਗਿਆ ਤੇਰਾ ਵੀ।
ਨਹੀਂ।
ਬੰਦ ਨਹੀਂ ਹੋਣ ਡਈ।
ਮੈਂ ਤਾਂ ਢਿੱਡ ਅੰਦਰ ਕੀਤਾ, ਬੈਲਟ ਹੀ ਟਾਈਟ ਆ।
ਬੈਲਟ ਹੀ ਨਿੱਕੀ ਹੋ ਗਈ ਤੇਰੀ।
ਨਹੀਂ, ਪਿੱਛੋਂ ਖੁੱਲ੍ਹੀ ਕਰ ਸਕਦੇ ਆ।
ਹਾਂ, ਸੱਚ।
ਇਹ ਤੈਨੂੰ ਕੋਈ ਪਤਾ ਹੀ ਨਹੀਂ ਹੈਗਾ, ਤੇ ਸਕੂਲੇ ਨਹੀਂ ਪੜ੍ਹੇ?
ਮਾਂ ਵਰਗੀ ਤੂੰ ਵੀ ਨੁਕਸ ਹੀ ਕੱਢ ਮੇਰੇ ਚ, ਚੰਗੀ ਗੱਲ ਨਾ ਦੱਸੀਂ ਕੋਈ।
ਹਾਂ, ਤੇ ਉਦੋਂ ਦੀ ਪਹਿਲਾਂ ਬੈਲਟ ਪੁੱਠੀ ਲਾਤੀ ਤੇ ਹੁਣ।
ਆਪਣੀ ਮਾਂ ਨੂੰ ਨਾ ਦੱਸੀਂ ਹੁਣ, ਮੈਂ ਤੈਨੂੰ ਦੱਸਤਾ ਹੀ।
ਮੈਂ ਪੱਕਾ ਦੱਸੂ ਹੁਣ ਤਾਂ।
ਆਹੋ, ਆਉਂਦੀ ਨੂੰ ਚੁਗਲੀ ਲਾ ਦੀਂ। ਗਾਂਹ ਤੋਂ ਹੋ ਜੀਂ ਫਿਰ ਮੇਰੇ ਕੋਲ ਤਿਆਰ।
ਉਹ ਤੇ ਮੈਂ ਖੁਦ ਹੀ ਹੋ ਜਾਂਦੀ ਤਿਆਰ।
ਬਹੁਤ ਖੁਦ ਹੁੰਨੀ ਉਦੋਂ ਦੀ, ਫਿਰ ਹੋਈ ਨਹੀਂ ਤੂੰ ਖੁਦ। ਹਾਏ ਹਾਏ, ਆ ਫੇਰ ਨਿੱਕੀ ਹੋ ਗਈ ਆ।
ਚਾਚੀ, ਤੁਸੀਂ ਜਾ ਕੇ ਰੋਟੀ ਪੈਕ ਕਰੋ, ਮੈਨੂੰ ਖੁਦ ਤਿਆਰ ਹੋ ਲੈਣ ਦਿਓ।
ਤੇ ਆ ਬੈਲਟ ਤੇ ਨਿੱਕੀ ਹੋ ਗਈ, ਫੇਰ ਤੂੰ ਕਿੱਦਾਂ ਬੰਦ ਕਰਨੀ ਆ?
ਤੇ ਕੋਟੀ ਨੂੰ ਬਾਹਰ ਕੱਢੀਦਾ ਹੁੰਦਾ ਵਾ।
ਤੇ ਪਹਿਲੋਂ ਕਿੱਥੇ ਗਈ? ਜਦੋਂ ਸਾਰੇ ਕੰਮ ਹੋ ਜਾਂਦੇ ਫੇਰ ਦੱਸਦੀ ਆ।
ਤੇ ਕਿੰਨੇ ਕੀ ਚੁੱਪ ਕਰ ਜਾ।
ਚੁੱਪ ਕਰ ਜਾ, ਚੱਲ ਹੋ ਤਿਆਰ, ਫਿਰ ਮੈਂ ਰੋਟੀ ਬੰਨ੍ਹਦੀ ਆ।
ਜਾਓ, ਮੈਂ ਖੁਦ ਹੋ ਜਾਊਂਗੀ। ਆਹੋ, ਇਸ ਤਰ੍ਹਾਂ ਮੰਮਾ ਹੁੰਦੇ, ਉਹ ਤੇ ਨਾ ਗੁੱਸੇ ਹੁੰਦੇ ਨਾ ਕੁਛ, ਸਭ ਕੁਛ ਪ੍ਰੋਪਰ ਹੁੰਦਾ। ਚਾਚੀ ਨੇ ਤੇ ਸਾਰਾ ਕੰਮ ਖਰਾਬ ਕਰ ਦੇਣਾ ਸੀ ਜੇ ਨਾ ਮੈਂ ਕਿੰਨੀ ਕੁਛ ਤੇ ਇਹ ਜਿੱਪ ਨਹੀਂ ਬੰਦ ਹੋਣੀ, ਕੱਖ ਨਹੀਂ ਹੁੰਦਾ ਹੁਣ। ਇਹ ਤੇ ਚਾਚੀ ਨੇ ਆਹ ਪੰਗਾ ਪਾਤਾ ਮੈਨੂੰ। ਆ ਛੱਡ ਪਰਾਂ, ਏਦਾਂ ਹੀ ਕਰ ਦਿੰਦੀ ਬੰਦ। ਤੂੰ ਵਿੱਚ ਚੱਲ ਜਾ। ਹਾਂ, ਚਾਚੀ ਲੱਗਦਾ ਕੋਈ ਸਕੂਲੇ ਪੜ੍ਹੀ ਨਹੀਂ ਹੈਗੀ, ਨਾ ਯੂਨੀਫਾਰਮ ਪਾਉਣੀ ਆਉਂਦੀ ਆ, ਕੋਟੀ ਉੱਤੇ ਆ ਜਾਂਦੀ। ਤਾਂ ਛੱਡ ਪਰਾਂ, ਹੋਰ ਕੀ ਕਰਨਾ ਵਾ। ਚਲ ਹੋ ਗਈ। ਹੁਣ ਬਿਨਾਂ I card ਪਾਵਾਂ ਕਿ ਟਾਈ ਲਾਵਾਂ? ਟਾਈ ਸਹੀ ਆ। ਆਏ ਹਾਏ, ਉੱਥੇ ਆ ਕੇ ਮੈਮ ਕੋ ਕਰਾ ਲੂੰਗੀ ਸੀ ਕੋ ਮੰਮੀ, ਮੈਮ ਮੰਮੀ ਘਰੇ ਹੈ ਨਹੀਂ। ਚਾਚੀ ਨੇ ਕੀਤਾ, ਚਾਚੀ ਲੱਗਦਾ ਕਿ ਸਕੂਲੇ ਪੜ੍ਹੀ ਨਹੀਂ ਹੁੰਦੀ। ਆਏ ਹਾਏ, ਬੰਦ ਨਹੀਂ ਹੋਣ ਡਿਆ।
ਪਾਪਾ, ਮੇਰਾ ਪੁੱਤ। ਇਹਨੂੰ ਕਿੱਧਰੋਂ ਲਿਆਇਆ ਵਾ?
ਕਿਤੇ ਨਹੀਂ, ਉਧਰ ਨੂੰ ਖੜਿਆ ਸੀ ਇਹਨੂੰ ਮੈਂ।
ਇਹਨੂੰ ਨਵਾਲ ਧਵਾਲ ਵੀ ਲੈਣਾ, ਇਹਦਾ ਕੀ ਬਣਾਇਆ ਤੁਸੀਂ?
ਉਹ ਚੱਲ ਨਿਆਣਾ ਵਾ, ਕੋਈ ਗੱਲ ਨਹੀਂ।
ਨਹੀਂ, ਨਿਆਣਾ ਤਾਂ ਹੈਗਾ ਵਾ ਪੁੱਤ, ਫਿਰ ਵੀ ਉਹਦਾ ਮੂੰਹ ਹੱਥ ਧੋ, ਉਹਨੂੰ ਸੋਹਣੇ ਲੀੜੇ ਪਾਓਗੇ। ਆਹ ਕੀ ਬਣਾਤਾ ਤੁਸੀਂ? ਉਹ ਸਭ ਲਿਬੜਿਆ ਏ।
ਓਏ, ਉਹ ਵੀ ਕਿਹੜੀਆਂ ਵਿਹਲੀਆਂ ਵਾ, ਕੰਮ ਕਾਰ ਕਰਨ ਡਈਆਂ ਵਾ।
ਕਾਹਦਾ ਉਹ ਕੰਮ ਇੰਨਾ ਪੈ ਗਿਆ ਵਾ?
ਸਾਰਾ ਕਰਦੀਆਂ ਵਾ ਰਲ ਮਿਲ ਕੇ, ਹੁਣ ਲੱਗੀਆਂ ਵਾ ਉਹ। ਕੋਈ ਨਹੀਂ, ਮੈਂ ਇਹਨੂੰ ਖੜਦਾ ਵਾਂ ਅੰਦਰ, ਕਹਿਣਾ ਉਹਨਾਂ ਨੂੰ, ਕੋਈ ਨਹੀਂ ਕਰ ਦਿੰਦੀਆਂ ਵਾ ਤਿਆਰ।
ਹੁਣ ਅਸੀਂ ਚੱਲੇ ਆ ਭੈਣ ਜੀ ਦਾ ਪਤਾ ਲੈਣ, ਮੈਂ ਤੇ ਮੰਮੀ ਤੇਰੀ। ਅੱਛਾ। ਤੇ ਇਹ ਆ ਵੀ ਪੱਠੇ ਹੁਣ ਪਾ ਲਈਂ, ਰਘਬੀਰ ਹੋਣੀ ਤੇ ਦੋਵੇਂ ਦਵਾਈ ਲੈਣ ਗਏ ਆ। ਜੇ ਉਹ ਇੱਥੇ ਹੁੰਦਾ ਤੇ ਫਿਰ ਮੈਨੂੰ ਟੈਨਸ਼ਨ ਨਹੀਂ ਕਿ ਕੋਈ ਵੀ ਹੁੰਦੀ ਰਘਬੀਰ ਦੇ ਹੁੰਦਿਆਂ। ਤੂੰ ਤੇ ਸਾਰਾ ਕੰਮ ਕਰ ਲੈਣਾ।
ਮੈਂ ਨਹੀਂ ਕਰਦਾ ਹਨਾ?
ਉਹ ਕਰਦਾ ਵੀ ਤੂੰ ਵੀ ਹੈਗਾ ਵਾ, ਪਰ ਤੂੰ ਤੋਰਾ ਫੇਰੀ ਜੀ ਜ਼ਿਆਦਾ ਵਾ, ਕੰਮ ਵੱਲ ਧਿਆਨ ਨਹੀਂ ਹਾਂ।
ਗੱਲ ਉਹ ਨਹੀਂ ਆ। ਗੱਲ ਇਹ ਆ ਵੀ ਮੇਰਾ ਕੋਈ ਨਾਂ ਨਹੀਂ ਆ, ਕਰਦਾ ਸਾਰਾ ਮੈਂ ਵੀ ਆ।
ਫਿਰ ਖੁੱਭ ਕੇ ਨਹੀਂ ਨਾ ਕਰਦਾ, ਆਹੋ, ਉੱਤੋਂ ਉੱਤੋਂ ਕਰਦਾ ਵਾ।
ਹਾਂ, ਬੜੀਆਂ ਗੱਲਾਂ ਆਉਂਦੀਆਂ ਡੈਡੀ ਤੁਹਾਨੂੰ।
ਅਗਾੜੀ ਆ ਗਿਆ ਕੰਮ ਤੇ ਕਰ ਲੈਣਾ, ਨਹੀਂ ਤੇ ਨਹੀਂ ਸਹੀ।
ਆਹੋ ਕੇ।
ਚੱਲੀਏ ਫਿਰ?
ਚਲੋ ਚਲੋ ਫਿਰ, ਮੈਂ ਤੁਹਾਨੂੰ ਉਡੀਕਣ ਡਿਆ, ਮੈਂ ਕਿਹਾ ਆਈ ਨਹੀਂ ਗੀ।
ਤੇ ਮੋਟਰਸਾਈਕਲ ਲੈ ਆਓ।
ਉਹ ਧੁੱਪ ਲੱਗੀ ਆ ਹੁਣ, ਆਹ ਤੇ ਜਾਣਾ ਅਸੀਂ, ਨਾਲੇ ਸੈਰ ਹੋ ਜਾਣੀ ਤੇ ਨਾਲੇ ਅਸੀਂ ਪਤਾ ਲੈ ਆਉਣਾ, ਤੁਰ ਕੇ।
ਆਹੋ, ਨਾਲੇ ਘੰਟਾ ਲਾ ਆਇਓ ਤੁਸੀਂ ਵੀ, ਉਹ ਵੀ ਸਵੇਰ ਦੇ ਗਏ, ਜਿਉਂ ਕਿੰਨਾ ਟਾਈਮ ਹੋ ਗਿਆ ਹੁਣ।
ਤੈਨੂੰ ਪੱਠਿਆਂ ਦਾ ਕਹਿ ਤਾ, ਤੂੰ ਸਾਨੂੰ ਘੰਟੇ ਸੁਣਾਉਣ ਡਹਿ ਪਿਆ ਵਾ।
3-4 ਘੰਟੇ ਲਾ ਕੇ ਆਇਓ।
ਇੰਨਾ ਟਾਈਮ ਲਾ ਆਇਓ ਕਰੀ ਜਾਂਦਾ।
ਜਿੱਥੇ ਜਾਈਏ ਫਿਰ ਘੜੀ ਲੱਗ ਤੇ ਜਾਂਦੀ ਆ।
ਕੀ ਇਹਨੂੰ ਮੈਂ ਪੱਠਿਆਂ ਦਾ ਹੀ ਕਹਿ ਦਿੱਤਾ ਈ ਓ।
ਪੱਠਿਆਂ ਦਾ ਹੁਣ ਮੈਂ ਨਿਆਣਾ ਵੀ ਚੁੱਕਿਆ ਵਾ ਤੇ ਡੈਡੀ ਕਹਿੰਦਾ ਪੱਠੇ ਵੀ ਤੂੰ ਪਾ। ਜਦੋਂ ਮੈਂ ਅੱਗੇ ਪਾਉਂਦਾ ਨਾ ਉਦੋਂ।
ਤੇ ਨਿਆਣਾ ਚੁੱਕਿਆ ਤੇ ਤੂੰ ਨਿਆਣਾ ਚੁੱਕ ਹੀ ਛੱਡਣਾ ਸਾਰੀ ਦਿਹਾੜੀ?
ਜਾਂ ਫਿਰ ਇਹਨੂੰ ਨਾਲ ਲੈ ਜਾਓ ਹਾਂ।
ਨਿਆਣੇ ਦੀ ਮਾਂ ਨੂੰ ਫੜਾ, ਠੰਡ ਹੈਗੀ ਆ, ਬੱਦਲ ਦਾ ਪਤਾ ਕਿਹੜੇ ਵੇਲੇ ਝੜ ਹੋ ਜਾਂਦਾ, ਕਿਹੜੇ ਵੇਲੇ।
ਜਾ ਲੈ ਜਾ, ਲੈ ਜਾ, ਬਹੁਤੀਆਂ ਗੱਲਾਂ ਨਾ ਬਣਾ, ਜਾ ਲੈ ਜਾ।
ਕਿੱਡਾ ਤੁਹਾਡੇ ਤੇ ਮੀਂਹ ਡਿੱਗਣ ਡਿਆ ਵਾ।
ਵੇਖ ਲੈ ਕੀ ਇਹ ਡਿਆ ਈ ਓ ਗੱਲਾਂ ਕਰਨ।
ਮੈਂ ਵੀ ਇੰਨਾ ਮੁੰਡਾ ਕੰਮ ਚੋਰ ਵਾ ਨਾ ਉਦਾਂ ਇਹ, ਵੀ ਕੀ ਬੰਦਾ ਕਰੂ। ਮੈਂ ਤੁਹਾਡੇ ਨਾਲ ਗੱਲ ਕਰਦੀ, ਤੁਸੀਂ ਤੁਰੇ ਜਾਂਦੇ ਆ।
ਵੀ ਇੰਨਾ ਕੰਮ ਚੋਰ ਨਿਆਣਾ ਵੀ ਕੀ ਹੁੰਦਾ ਓਸ ਤਰ੍ਹਾਂ।
ਮੈਂ ਇਹੋ ਤੇ ਆਖਣ ਡਿਆ ਵੀ ਰਘਬੀਰ ਦੇ ਹੁੰਦਿਆਂ ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਉਹ ਸਾਰਾ ਕੰਮ ਕਰ ਲੈਂਦਾ ਆਪੇ ਹੀ।
ਉਹਨੂੰ ਮਿਰਚਾਂ ਲੱਗਦੀਆਂ ਜਦੋਂ ਰਘਬੀਰ ਦਾ
ਇਹਨੂੰ ਦੱਸਣਾ ਪੈਂਦਾ ਕੰਮ, ਇਹਨੂੰ ਆਖ ਆਖ ਕੇ ਦੱਸਣਾ ਵਾ ਵੀ ਆਹ ਕਰ ਲੈ, ਆਹ ਕਰ ਲੈ।
ਉਹ ਜ਼ਿਆਦਾ ਕੰਮ ਕਰਦਾ ਵਾ, ਉਹਦੇ ਚ ਇਹਨੂੰ ਐਲਰਜੀ ਬੜੀ ਹੁੰਦੀ ਆ, ਜਾਂ ਤੇ ਇਹ ਵੀ ਕਰਕੇ ਵਿਖਾ ਲੇ ਫਿਰ।
ਚੱਲ ਤੁਰ ਗਾਂਹ ਹੁਣ।
ਹਾਂ। ਪਰੇਸ਼ਾਨ ਕੀਤਾ ਇਹਨਾਂ ਨੇ।
ਮੈਂ ਮੰਮੀ ਚੱਲਾਂ ਕੰਮ ਤੇ, ਮੈਂ ਵੇਖਾਂ ਕਿਤੇ ਮਿਲਦਾ ਤੇ।
ਤੇ ਉਹ ਪੈਸੇ ਦੇ ਜਾਣੇ ਸੀ ਤੇ ਉਹ ਪਰਚੀ ਬਣਾਈ ਤੇ ਸੌਦਾ ਲਿਆਉਣਾ ਵਾ।
ਸੌਦਾ ਮੰਮੀ ਪੈਸੇ ਤੇ ਅਜੇ ਹੈ ਨਹੀਂ, ਤੁਹਾਨੂੰ ਪਤਾ ਕੰਮ ਤੇ ਕਿੰਨੇ ਦਿਨ ਹੋ ਗਏ ਆ, ਮਿਲਿਆ ਨਹੀਂ।
ਆਹੋ, ਤੇ ਹੁਣ ਦਾਲਾਂ ਦੂਲਾਂ ਸਾਰੀਆਂ ਮੁੱਕੀਆਂ ਵਾ।
ਕੋਈ ਵੀ ਹੈ ਨਹੀਂ ਘਰ?
ਨਹੀਂ, ਦਾਲ ਕੋਈ ਨਹੀਂ ਹੈਗੀ ਘਰ।
ਮੇਰੇ ਕੋਲ ਤਾਂ ਪੈਸੇ ਥੋੜੇ ਹੀ ਆ।
ਤੇ ਫੇਰ ਹੁਣ ਸੌਦਾ ਕਾਹਦਾ ਲਿਆਉਣਾ?
ਸੌਦਾ ਹੁਣ ਵੇਖਦੇ, ਜੇ ਇੱਕ ਦੋ ਦਿਹਾੜੀ ਲੱਗ ਗਈ ਫਿਰ ਲੈ ਆਵਾਂਗੇ ਥੋੜਾ ਬਹੁਤਾ।
ਦਿਹਾੜੀ
ਤੇ ਤੁਸੀਂ ਉਹ ਅੰਕਲ ਕੋਲ ਜਾਣਾ ਸੀ, ਉਹਨੂੰ ਕਹਿਣਾ ਸੀ ਦੇ ਦੇ, ਅਸੀਂ ਦੇ ਦਾਂਗੇ ਤੇਰੇ, ਕੋਈ ਗੱਲ ਨਹੀਂ।
ਨਾ, ਮੈਂ ਨਹੀਂ ਜਾਣਾ ਹੈਗਾ ਉੱਥੇ ਸੌਦਾ ਲੈਣ।
ਚੱਲ ਮੈਂ ਜਾਂਦਾ ਕਹਿ ਜਾਨਾ।
ਉਹ ਅੱਗੇ ਬੜੀਆਂ ਗੱਲਾਂ ਕਰਦਾ ਵਾ। ਮੈਂ ਨਹੀਂ ਜਾਣਾ ਹੈਗਾ ਉਧਾਰ ਸੌਦਾ।
ਇਹ ਤਾਂ
ਉਹਦੇ ਪਿਛਲੇ ਵੀ ਦੇਣ ਵਾਲੇ ਆ ਨਾ ਅਜੇ।
ਤੇ ਕੁਛ ਵੀ ਹੈ ਨਹੀਂ, ਆ ਜਾਓ ਇੱਥੇ।
ਪਿਛਲੇ ਵੀ ਦੇਣ ਵਾਲੇ ਤੇ ਪੈਸੇ।
ਕੁਛ ਵੀ ਹੈ ਨਹੀਂ ਬਣਾਉਣ ਨੂੰ?
ਨਹੀਂ, ਹੈ ਨਹੀਂ ਕੁਛ ਵੀ। ਲਿਆਓਗੇ ਤੇ ਫੇਰ।
ਭਰਾਵਾ, ਗੱਲਾਂ ਵਾਲੀ ਕਰਦਾ ਈ ਉਹ। ਉਹ ਨਹੀਂ ਦਿੰਦਾ 1000।
ਲੈ, ਇਹਨੂੰ ਫਿਕਰ ਦਾ, ਇਹ ਫਿਕਰ ਆ ਗੱਲਾਂ ਦਾ ਤੇ ਇੰਨਾ ਨਹੀਂ ਵੀ ਕੋਈ ਕੰਮ ਕਰ ਲਾਂ।
ਉਹ ਤੇ ਆਖਿਆ।
ਤੇ ਮੰਮੀ ਨੇ ਮੈਨੂੰ ਘੱਲਿਆ ਸੀ ਨਾ, ਹੁਣ ਸੌ ਸੌ ਗੱਲ ਕੀਤੀ ਉਹਨੇ। ਤੇ ਦਿਹਾੜੀਆਂ ਨਾਲ ਸੌਦੇ ਆ ਜਾਂਦੇ ਆ?
ਲੈ, ਓ ਭਰਾਵਾ, ਜੇ ਹੁਣ ਸਰਕਾਰੀ ਨੌਕਰੀ ਨਾ ਮਿਲੇ ਤੇ ਹੁਣ ਸਾਡੀ ਲਾਟਰੀ ਨਿਕਲ ਆਉਣੀ ਆ।
ਆਪੇ ਖਾਣਾ ਕਿੱਥੋਂ ਆ?
ਆਹੋ, ਜੇ
ਜਾਓਗੇ ਤੇ ਕੰਮ ਕਰੋਗੇ ਤੇ ਫੇਰ ਹੀ ਖਾਣਾ ਵਾ।
ਦਿਹਾੜੀ ਵੀ ਨਾ ਕਰਾਂਗੇ ਤੇ ਭਾ ਰੋਟੀ ਵੀ ਨਹੀਂ ਮਿਲਣੀ ਫਿਰ।
ਆਹੋ।
ਤੇ ਬਾਹਰ ਹੱਥ ਪੱਲਾ ਮਾਰਨਾ ਪੈਣਾ ਵਾ, ਏਦਾਂ ਨਹੀਂ ਕੰਮ ਚੱਲਣਾ।
ਬਾਹਰ ਹੀ ਮਾਰਨ ਡੇ, ਅੱਗੇ ਕਿਹੜਾ ਘਰ ਮਾਰਨ ਡੇ, ਬਾਹਰ ਹੀ ਜਾਣਾ ਪੈਂਦਾ ਦਿਹਾੜੀ ਕਰਨ।
ਮੈਂ ਬਾਹਰਲੇ ਮੁਲਕ ਆਖਿਆ ਵਾ।
ਆਹੋ, ਜਹਾਜ਼ ਖਲੋਤਾ ਗਲੀ 'ਚ, ਚੜ੍ਹ ਜਾ ਜਾ ਕੇ।
ਤੇ ਓਨਾ ਚਿਰ ਤੇ ਕੰਮ ਕਰੋ, ਜਿੰਨਾ ਚਿਰ ਨਹੀਂ ਚਲੋ ਬਾਹਰ ਦਾ ਕੰਮ ਬਣਦਾ ਹੈਗਾ।
ਮੈਂ ਨਹੀਂ ਕਰਨੀ ਦਿਹਾੜੀ, ਮੈਂ ਚੱਲਿਆ ਕੰਮ ਵੇਖਣ ਉੱਥੇ ਹਰਚੋਵਾਲ।
ਇੰਨਾ ਚਿਰ ਹੋ ਗਿਆ ਤੈਨੂੰ ਕੰਮ ਵੇਂਹਦੇ ਨੂੰ, ਹੈਂ?
ਆਹੋ।
ਅਜੇ ਤੱਕ ਤੈਨੂੰ ਕੰਮ ਨਹੀਂ ਮਿਲਿਆ ਹੈਗਾ।
ਮੈਨੂੰ ਹੋਈ, ਹਾਂ, ਮੈਨੂੰ ਯਾਰ ਨੇ ਕਿਹਾ ਵਾ, ਕਹਿੰਦਾ ਤੈਨੂੰ ਲਵਾ ਦੇਣਾ ਵਾ। ਤੇ 8000 ਤਨਖਾਹ ਮਿਲਿਆ ਕਰਨੀ ਆ।
ਲਾ ਤੈਨੂੰ ਉਹਨੇ ਬੱਤੀ ਨਾਲ ਦੇਣਾ ਵਾ, ਕੰਮ ਕੋਈ ਹੋਏਗਾ ਤਾਂ ਲਾਊਗਾ।
ਕੰਪਿਊਟਰ ਦਾ ਕੰਮ ਵਾ।
ਇਸ ਤਰ੍ਹਾਂ ਹੀ ਅਗਲੇ ਆਂਹਦੇ ਹੁੰਦੇ ਆ।
ਨਾ।
ਉਹ ਤੈਨੂੰ ਵੀ ਲਾਰੇ ਲਾਈ ਜਾਂਦਾ ਵਾ।
ਮੰਮੀ ਨਹੀਂ, ਗੱਲ ਹੋ ਗਈ ਆ। ਉਹ ਕਹਿੰਦਾ ਤੈਨੂੰ ਲਵਾ ਦੂੰਗਾ, ਤੂੰ ਬਸ ਟਾਈਪ ਹੀ ਕਰਨਾ ਵਾ।
ਟਾਈਪ ਹੀ ਕਰਨਾ ਤੇ ਓਨਾ ਚਿਰ ਫਿਰ ਚੱਲ ਜਾ, ਤੂੰ ਵੀ ਜਾਵੇਂ, ਉਹ ਵੀ ਜਾਵੇ ਤੇ ਫੇਰ ਹੀ ਸੌਦਾ ਆਵੇ ਨਾ।
ਆਹੋ, ਬਸ ਚੱਲ ਪੈਣਾ ਕੰਮ, ਕਹਿੰਦਾ ਮੈਂ ਕਰ ਦੂੰ ਹੁਣ।
ਮੰਮੀ, ਨਾ ਇਹਨੂੰ ਕੰਪਿਊਟਰ ਦਾ ਮਿਲੇ ਤੇ ਨਾ ਇਹ ਕੰਮ ਕਰੇ। ਹੁਣ ਮੈਂ ਇਕੱਲਾ ਕਿੰਨਾ ਕੁ ਚਿਰ ਕਰਾਂਗਾ?
ਉਹ ਤੇ ਆਖਿਆ।
ਬੱਝੀ ਤਨਖਾਹ ਮਿਲਣੀ ਆ ਨਾ, ਬਣ ਵੀ ਜਾਣਾ ਕੁਛ।
ਤੇ ਉਹ ਇਕੱਲਾ ਵਿਚਾਰਾ ਕੀ ਕਰੇ?
ਹੁਣ ਪਹਿਲੀ ਗੱਲ ਤੇ ਇਹਨਾਂ ਦਿਨਾਂ 'ਚ ਕੰਮ ਮਿਲਦਾ ਨਹੀਂ,
ਮੰਮੀ, ਤੇ ਜੇ ਮਿਲੇ ਮਹੀਨਾ ਲਾ ਕੇ ਤਨਖਾਹ ਮਿਲਣੀ, ਪਹਿਲਾਂ ਕੌਣ ਦੇ ਦੇ?
ਪਹਿਲਾਂ ਫਿਰ ਤੂੰ ਵੀਰ ਦੇ ਨਾਲ ਚੱਲ ਜਾਇਆ ਕਰਨਾ ਕੰਮ ਕਰਨ, ਚੱਲ।
ਜੇ ਉੱਥੇ ਕੰਮ ਕਰੂੰਗਾ ਤੇ ਫੇਰ ਹੀ ਪੈਸੇ ਦੇਣੇ ਨਾ।
ਦੇਣੇ ਤੇ ਫੇਰ ਹੀ ਆ, ਤੇ ਜਾਵੇਂਗਾ ਤੇ ਫੇਰ ਹੀ ਪੈਸੇ ਮਿਲਣੇ ਆ।
ਆਹੋ।
ਚੱਲ ਉਹ ਕੁਛ ਉਹ ਲਿਆਵੇ, ਕੁਛ ਤੂੰ ਲਿਆਵੇਂ, ਚੱਲ ਸੌਦਾ ਪੱਤਾ ਹੀ ਆ ਜਾਏ ਘਰ ਦਾ।
ਮਹੀਨਾ ਲੱਗੂਗਾ ਤੇ ਫੇਰ ਦੇਣੇ ਪੈਸੇ ਨਾ।
ਉਹ ਤੇ ਮੈਂ ਤੇਰੀ ਗੱਲ ਮੰਨਦੀ ਆ।
ਲਾ ਲਿਆ ਵਾ।
ਆ ਲਾਵੇਂ ਤੇ ਫੇਰ ਹੀ ਆ ਨਾ।
ਹਾਂ, ਆਉਣਾ ਫੋਨ ਉਹਦਾ।
ਅਜੇ ਫੋਨ ਆਉਣਾ, ਫੇਰ ਉਹਨੇ ਇਹਨੂੰ ਕਿਤੇ ਲਾਉਣਾ, ਫੇਰ ਮਹੀਨਾ ਹੋਣਾ ਤੇ ਫੇਰ ਇਹਨੂੰ ਪੈਸੇ ਮਿਲਣੇ।
ਓਨਾ ਚਿਰ ਫਿਰ ਵਰਤ ਰੱਖ ਲੈਨੇ ਆ।
ਆਹ।
ਨਹੀਂ ਖਾਂਦੇ ਪੀਂਦੇ।
ਤੇ ਭਰਾ, ਕੰਮ ਤੇ ਜਾਉਂਗੇ ਤੇ ਫੇਰ ਪੈਸੇ ਬਣਨੇ ਆ। ਤੁਸੀਂ ਤੇ ਕਹਿੰਦੇ ਪਹਿਲਾਂ ਹੀ ਪੈਸੇ ਦੇ ਦੇ ਕੋਈ।
ਤੇ ਭਰਾ, ਮੈਂ ਤੈਨੂੰ ਇਹੋ ਹੀ ਕਹਿਣ ਡਿਆ ਵੀ ਜਾ, ਕਿਤੇ ਤੇ ਜਾ।
ਤੇ ਗੱਲ ਹੋਈ ਆ।
ਹੁਣ ਇਹ ਤੇ ਆਂਹਦਾ ਵੀ ਮੈਨੂੰ ਘਰ ਆ ਕੇ ਕੋਈ ਲੈ ਕੇ ਜਾਵੇ।
ਤੇ ਉਹ ਤਾਂ ਆਂਹਦਾ ਵੀ ਘਰੇ ਹੀ ਮੈਨੂੰ ਵੀ।
ਉਹਨੇ ਫੋਨ ਕਰਨਾ ਵਾ, ਤੁਸੀਂ ਸਿਰ ਖਾਧਾ ਮੇਰਾ।
ਜੇ ਮੈਂ ਕਿਹਾ ਮੇਰੇ ਨਾਲ ਦਿਹਾੜੀ ਚੱਲ ਜਾਇਆ ਕਰ, ਉੱਥੇ ਨਹੀਂ ਜਾਂਦਾ ਇਹ।
ਆਹ ਤਦ ਵੀ ਨਹੀਂ ਜਾਂਦਾ ਹੈਗਾ।
ਮੇਰਾ ਵਿਆਹ ਕਰ ਦੋ।
ਵਿਆਹ ਆਂਹਦਾ ਹੀ, ਆਂਹਦਾ ਕਰ ਦੋ ਮੇਰਾ।
ਤੇ ਕੀ ਪਤਾ ਉਹਦੇ ਕਰਮਾਂ ਨਾਲ ਸਭ ਕੁਝ ਠੀਕ ਹੋ ਜੇ।
ਸਾਡੇ ਕੋਲ ਮੰਮੀ ਸੌਦਾ ਲਿਆਉਣ ਨੂੰ ਆਪਣਾ ਪੈਸੇ ਨਹੀਂ ਲੱਭਣ ਡੇ।
ਹਾਂ, ਇਹ ਵਿਆਹ ਆਖਣ ਡਿਆ।
ਤੇ ਵਿਆਹ ਸੌਖਾ ਹੋ ਜਾਣਾ ਵਾ?
ਕਈ ਵਾਰੀ ਕੁੜੀ ਦੇ ਕਰਮਾਂ ਨੂੰ ਨੌਕਰੀ ਮਿਲ ਜਾਂਦੀ ਹੁੰਦੀ ਆ।
ਚੱਲ ਮੰਮੀ, ਜੇ ਬਹੁਤਾ ਹੀ ਔਖਾ ਨਾ, ਤੇ ਏਦਾਂ ਕਰੀਏ ਫਿਰ ਚੱਲਨੇ ਆਂ ਆਂਟੀ ਕੋਲ ਮੈਂ ਤੇ ਤੁਸੀਂ, ਇਹਨੂੰ ਨਹੀਂ ਖੜਨਾ।
ਨਹੀਂ, ਇਹਨੂੰ ਨਹੀਂ ਖੜਨਾ, ਅਸੀਂ ਦੋਵੇਂ ਜਣੇ ਮਾਂ ਪੁੱਤ ਜਾਵਾਂਗੇ, ਚੱਲ ਪੁੱਛ ਆਵਾਂਗੇ।
ਤੇ ਗੱਲ ਕਰਕੇ ਵੇਖ ਲੈਨੇ ਆਂ।
ਹਾਂ, ਠੀਕ ਹੈ।
ਸ਼ਾਇਦ ਮੰਨ ਜਾਏ, ਨਾਲੇ ਤੁਸੀਂ ਵੀ ਸੌਖੇ ਹੋ ਜਾਓਗੇ, ਬਥੇਰਾ ਕੰਮ ਕਰ ਲਿਆ ਤੁਸੀਂ ਵੀ।
ਆ ਬਥੇਰਾ ਕੀਤਾ ਉਹਨੇ, ਮੈਥੋਂ ਹੁਣ ਹੁੰਦਾ ਵੀ ਹੈ ਨਹੀਂਗਾ।
ਜਿੱਥੇ ਮਾੜਾ ਚੰਗਾ ਅਸੀਂ ਖਾਣ ਡੇ, ਉਹ ਵੀ ਖਾਈ ਜਾਊ ਫਿਰ।
ਇਹ ਤੇ ਗੱਲ ਹੈ ਵਾ।
ਅੱਜ ਹੀ ਜਾਓ।
ਉਹਦੀ ਕਿਸਮਤ ਉਹਦੇ ਨਾਲ।
ਅੱਜ ਹੀ ਜਾਓ।
ਲੈ।
ਆਹ ਕਿੱਡਾ ਕਾਹਲਾ ਈ।
ਤੇ ਨੇਕ ਕੰਮ ਨੂੰ ਦੇਰੀ ਕਿਉਂ?
ਤੇ ਤੂੰ ਸਿਹਰੇ ਬੰਨ੍ਹ ਹੀ ਲੈ ਆ, ਨਾਲ ਹੀ ਚੱਲ ਲੈ ਹੀ ਆਉਨੇ ਆਂ। ਐਡਾ ਕਾਹਲਾ ਕਿਤੇ।
ਤੇ ਖਾਣ ਨੂੰ ਪੈਂਦਾ ਹੀ ਉਹ ਕੰਮ, ਕੰਮ ਨਾ ਕਰਿਓ ਚਾਹੀਦਾ।
ਵਿਆਹ ਹੋ ਜੇ ਤੇ ਮੇਰਾ ਕੰਮ ਨਾ ਕਰਾਂ।
ਬਸ।
ਘਰ ਬੈਠਿਆਂ ਤੇ ਨਹੀਂ ਰੋਟੀਆਂ ਮਿਲ ਜਾਣੀਆਂ।
ਉਹ ਕੰਮ ਹੋਇਆ, ਨੌਕਰੀ ਮਿਲੀ ਇੱਕ ਹਿਸਾਬ ਦੀ।
ਮਿਲੀ ਹਿਸਾਬ ਦੀ।
ਉਹ ਕਿਹੜਾ ਹਿਸਾਬ ਆ ਜਿਹੜੀ ਮੰਜੇ ਤੇ ਬੈਠਿਆਂ ਤੈਨੂੰ ਨੌਕਰੀ ਮਿਲੀ?
ਉਹ ਗੱਲ ਕਰੂਗਾ, ਮੇਰਾ ਮੂੰਹ
ਰੋਟੀ ਮਿਲਦੀ ਨਾ, ਤੂੰ ਵੀ ਲੈ ਆਉਣਾ, ਕਮਾ ਲੈਣਾ ਮੈਂ ਖਾ, ਤੇ ਅਸੀਂ ਇਹ ਖਾ ਲੈਂਦਾ ਵਾ। ਉਹ ਕੱਲੇ ਜਣੇ ਦੀ ਕਮਾਈ ਹੁਣ ਕਿੱਥੇ ਕਿੱਥੇ ਜਾਵੇ?
ਹੁਣ ਮੰਮੀ, ਮੈਂ ਵੀ ਨਾ ਜਾਵਾਂ ਤੇ ਕੀ ਬਣੇ ਫਿਰ?
ਕਿੱਥੋਂ ਖਾਣਾ ਵਾ?
ਤੇ ਮੈਂ ਤੈਨੂੰ ਰੱਸਾ ਪਾਇਆ ਜਾ।
ਪਹਿਲੀ ਗੱਲ ਤੇ ਇਹੋ ਜਿਹੇ ਦਿਨਾਂ 'ਚ ਕੰਮ ਮਿਲਦਾ ਨਹੀਂ, ਤੇ ਜੇ ਮਿਲੇ ਤੇ ਕਰਨ ਨੂੰ ਜੀ ਨਹੀਂ ਕਰਦਾ, ਇੰਨੀ ਠੰਡ ਵਾ।
ਜਿਹੜਾ ਦਫ਼ਤਰ ਦਾ ਕੰਮ ਉਹ ਨਹੀਂ ਬੰਦ ਹੁੰਦਾ, ਸਾਲ ਹੀ ਚੱਲਦਾ ਰਹਿੰਦਾ ਵਾ।
ਓ ਭਰਾਵਾ, ਤੂੰ ਦਫ਼ਤਰ 'ਚ ਹੀ
ਆ ਤੇ ਉਹ ਵਿਚਾਰਾ ਕੱਲਾ ਕੀ ਕਰੇ?
ਚੱਲ ਮੰਮੀ, ਮੈਂ ਚੱਲਾ ਜੇ।
ਜਿਹੜਾ ਕੰਮ ਆਖਿਆ ਉੱਥੇ ਚੱਲ ਜਾਓ।
ਆਂਹਦਾ ਉਹ ਆ ਤਾਈ ਕੋਲ ਆਂਹਦਾ, ਸਹੇਲੀ ਕੋਲ ਆਂਹਦਾ ਚੱਲ ਜਾਓ।
ਤਾਈ ਕੋਲ ਚੱਲ ਜਾਓ।
ਆਂਹਦਾ ਵਿਆਹ ਪੁੱਛ ਕੇ ਆਓ ਪਹਿਲਾਂ।
ਤੁਹਾਡਾ ਕੀ ਇਰਾਦਾ ਵਾ?
ਇਰਾਦਾ ਮੇਰਾ, ਮੈਂ ਤਾਂ ਨਹੀਂ ਚੱਲ ਕਿਤੇ ਕੰਮ। ਚੱਲ ਚੱਲ ਜਾਂਗੇ ਫਿਰ ਹੁਣ ਕਿਸੇ ਦਿਨ। ਪਤਾ ਕਰ ਆਵਾਂਗੇ ਨਾ।
ਕਿਸੇ ਦਿਨ ਨਹੀਂ, ਅੱਜ ਹੀ ਜਾਓ।
ਮੈਂ ਤੇ ਪਾਉਣਾ ਕਪੱਤ, ਇਹਨਾਂ ਨਹੀਂ ਏਦਾਂ ਸੁਧਰਨਾ। ਡੈਡੀ ਸਿੱਧਾ ਹੋ ਕੇ ਮੇਰੇ ਦੁਆਲੇ ਹੋ ਜਾਂਦਾ, ਵੀਰ ਏਦਾਂ ਰੋਜ਼ ਹੀ ਕਦੀ ਕਿਸੇ ਪਾਸੇ ਨਿਕਲ ਜਾਂਦਾ, ਕਦੀ ਕਿਸੇ ਪਾਸੇ। ਜਿਹੜਾ ਮੈਂ ਕੰਮ ਕਰਦਾ ਵਾਂ, ਉਹ ਇਹਨਾਂ ਦੀਆਂ ਅੱਖਾਂ 'ਚ ਨਹੀਂ ਚੜ੍ਹਦਾ, ਹਨਾ? ਜਿਹੜਾ ਵੀਰ ਕੰਮ ਕਰਦਾ ਵਾ, ਉਹ ਡੈਡੀ ਵੇਖ ਕਿੱਦਾਂ ਜਣਾਉਂਦਾ ਉਹਦਾ ਕੰਮ।
ਰੋਟੀ ਖਾ ਲਓ ਅੰਦਰ ਆਣ ਕੇ, ਕਿ ਕੱਲੇ ਨੇ ਗੱਲਾਂ ਕਰੀ ਜਾਣੀ? ਕਦੋਂ ਦੀ ਉਡੀਕਣ ਡਈ ਵੀ ਹੁਣ ਵੀ
ਓ ਮੈਂ ਨਹੀਂ ਖਾਣੀ ਰੋਟੀ, ਮੈਂ ਅੱਡ ਹੋਣਾ ਵਾ।
ਹੈਂ? ਬੰਦੇ ਕਦੋਂ ਦੇ ਅੱਡ ਹੁੰਦੇ ਆ? ਤੇ ਨਾਲੇ ਤੁਸੀਂ ਕਿਹੜੀਆਂ ਸਾਰੇ ਟੱਬਰ ਦੀਆਂ ਰੋਟੀਆਂ ਲਾਉਂਦੇ ਜਿਹਨੇ ਬੰਦੇ ਨੇ ਅੱਡ ਹੋਣਾ ਵਾ?
ਉਹ ਕਹਿਣ ਦਾ ਮਤਲਬ ਆਪਾਂ ਅੱਡ ਹੋਣਾ ਵਾ।
ਅੱਡ ਹੋਣਾ? ਮੈਂ ਤਾਂ ਕਦੀ ਕਿਸੇ ਨਾਲ ਕਿਹਾ ਨਹੀਂ ਅੱਡ ਹੋਣਾ। ਜਦੋਂ ਮੈਂ ਅੱਡ ਹੋਣ ਦੀਆਂ ਗੱਲਾਂ ਕਰਦੀ, ਉਦੋਂ ਤਾਂ ਤੁਸੀਂ ਮੰਨੇ ਨਹੀਂ, ਤੇ ਹੁਣ ਤੁਸੀਂ ਕਹਿਣ ਡੇ ਮੈਂ ਅੱਡ ਹੋਣਾ ਵਾ।
ਹੁਣ ਮੈਂ ਕਰਨ ਡਿਆ ਨਾ, ਹੁਣ ਮੈਨੂੰ ਪਤਾ ਲੱਗਾ, ਹੁਣ ਮੇਰੀਆਂ ਅੱਖਾਂ ਖੁੱਲੀਆਂ ਵਾ।
ਹੋਇਆ ਕੀ ਐ ਵੈਸੇ?
ਆਹੋ, ਹੁਣ ਵੀਰ ਹੋਣੀ ਸਵੇਰ ਦੇ ਗਏ ਆ, ਹੈਂ, ਡੈਡੀ ਨੇ ਜੇ ਰੁੱਗ ਪੱਠੇ ਪਾ ਦੂਗਾ ਤੇ ਕੀ ਹੋ ਜੂ? ਮੈਂ ਨਿਆਣੇ ਨੂੰ ਸਾਂਭੀ ਬੈਠਾ ਵਾਂ।
ਤੇ ਬਲਜੀਤ ਦੀ ਤੇ ਢਿੱਡ ਪੀੜ ਹੋਣ ਡਈ, ਦਵਾਈ ਲੈਣੀ ਗਏ ਸੀ ਉਹ।
ਆ ਗਏ ਸੀ ਤੇ ਵੀਰ ਪੱਠੇ ਨਹੀਂ ਤੇਰੀ ਪਾ ਸਕਦਾ?
ਅੱਜ ਤੁਹਾਡੇ ਨਾਲ ਹੋਈ, ਤੁਹਾਨੂੰ ਬੜੀਆਂ ਮਿਰਚਾਂ ਲੱਗੀਆਂ, ਜਦੋਂ ਮੇਰੇ ਨਾਲ ਹੁੰਦੀਆਂ ਸੀ, ਮੈਂ ਤੁਹਾਨੂੰ ਦੱਸਦੀ, ਉਦੋਂ ਤਾਂ ਤੁਸੀਂ ਮੇਰੀ ਮੰਨਦੇ ਨਹੀਂ ਸੀ।
ਅੱਗਿਓਂ ਵੇ ਆਂਦਾ, ਜੇ ਰਘਵੀਰ ਇੱਥੇ ਹੁੰਦਾ ਫੇਰ ਮੈਨੂੰ ਟੈਨਸ਼ਨ ਨਹੀਂ ਹੋਣੀ, ਹੁਣ ਉਹ ਚਲ ਗਿਆ ਵਾ, ਮੈਨੂੰ ਟੈਨਸ਼ਨ ਬੜੀ। ਲੈ, ਉਹ ਡੰਗਰਾਂ ਨੂੰ ਹੀ ਰੁੱਗ ਪੱਠੇ ਪਾਉਣੇ, ਮੈਨੂੰ ਉਦਾਂ ਨਾ ਕਹਿੰਦਾ ਤੇ ਮੈਂ ਪਾ ਦੇਣੇ, ਹੁਣ ਮੈਂ ਨਹੀਂ ਪਾਉਂਦਾ। ਆਹੋ, ਆਵੇ ਉਹ ਤੇ ਪਾਵੇ।
ਅੱਗੇ ਤੁਹਾਡੀ ਗੱਲ ਪਤਾ ਕੀ ਹੁੰਦੀ ਸੀ? ਅਜੇ ਸੁੱਖ, ਮਾਂ ਪਿਓ ਮਾਂ ਪਿਓ ਹੁੰਦਾ, ਪਿਓ ਪਿਓ ਹੀ ਹੁੰਦਾ। ਅੱਜ ਤੁਹਾਡਾ ਪਿਓ ਕਿੱਥੇ? ਹੁਣ ਤਾਂ ਤੁਸੀਂ ਬੜੀਆਂ ਉਹਦੇ ਖਿਲਾਫ ਗੱਲਾਂ ਕਰਨ ਡੇ ਜੇ। ਹੁਣੇ ਮੈਂ ਕਹਿ ਤੀ ਨਾ, ਤੁਸੀਂ ਝੱਟ ਆਪਣੇ ਪਿਓ ਵੱਲ ਹੋ ਜਾਣਾ ਤੇ ਆਪ ਜੋ ਮਰਜ਼ੀ ਕਹੀ ਜਾਓ। ਮੈਂ ਤੇ ਨਹੀਂ ਹੋਣਾ ਅੱਡ, ਜਾਓ ਹੋ ਜਾਓ ਇਕੱਲੇ ਹੋਣਾ ਤੇ। ਮੈਨੂੰ ਪਤਾ ਨਾ, ਤੁਸੀਂ ਆਪਣੇ ਪੈਰ ਰਹਿਣਾ ਹੀ ਨਹੀਂ ਪੈਰਾਂ ਸਿਰ, ਕਦੀ ਵੀ ਨਹੀਂ ਰਹਿਣਾ।
ਨਹੀਂ ਨਹੀਂ, ਮੈਂ ਸੱਚੀ ਹੋਣਾ ਵਾ, ਮੈਂ ਪਾਉਂਦਾ ਹੁਣ ਕਿਸੇ ਨਾ ਕਿਸੇ ਪਾਸਿਓਂ ਲੜਾਈ।
ਹਾਂ, ਪਾਈ ਜਾਓ ਜਿਹੜੀ ਤੁਸੀਂ ਲੜਾਈ ਪਾਉਣੀ, ਪਤਾ ਮੈਨੂੰ ਤੁਹਾਡੀ ਲੜਾਈ ਪਾਈ ਦਾ। ਹੁਣੇ ਵੇਖਿਓ ਤੁਸੀਂ ਪਾਸੇ ਨੂੰ ਹੋ ਜਾਣਾ।
ਪਖੰਡ ਬਣਾਇਆ। ਇਹਨੂੰ ਤੇ ਆਪਣੇ ਪੋਤੇ ਨਾਲ ਵੀ ਕੋਈ ਮਤਲਬ ਨਹੀਂ ਹੈਗਾ ਵੀ ਉਹਨੂੰ ਖਿਡਾਉਣ ਡਿਆ ਵਾਂ। ਤੂੰ ਤੇ ਗੱਲ ਹੀ ਨਹੀਂ ਸੁਣੀ ਪੂਰੀ।
ਕਾਹਦੀ, ਕਿਹੜੀ?
ਮੈਨੂੰ ਦਿਖਣ ਵੀ ਡਿਆ ਵੀ ਤੂੰ ਅੰਦਰ ਕੰਮ ਕਰਨ ਡਈ ਆ। ਹੈਂ? ਮੈਂ ਕਿੱਦਾਂ ਉਹਨੂੰ ਗੁਰਵਰ ਨੂੰ ਅੰਦਰ ਲਿਆਵਾਂ ਤੇ ਕਵਾਂ ਵੀ ਤਿਆਰ ਕਰ ਦੇ? ਆਂਦਾ ਤਿਆਰ ਨਹੀਂ ਕੀਤਾ, ਉਹਨੂੰ ਤਿਆਰ ਕਰੋ।
ਤਿਆਰ ਉਹਨੇ ਗਾੜੀ ਜੱਜ ਦੀ ਕੁਰਸੀ ਤੇ ਬਹਿਣਾ, ਮਨੇਰੇ ਉਹਨੂੰ ਤਿਆਰ ਕਰ ਦਿੰਦੇ ਨਿਆਣੇ।
ਆਏ ਜੀ, ਤੂੰ ਮੁੰਡਾ ਚੁੱਕ ਕੇ ਕਦੀ ਇੱਧਰ ਨੂੰ ਕਦੀ ਇੱਧਰ ਨੂੰ ਤੁਰਿਆ ਪੈਂਦਾ, ਤੈਨੂੰ ਪੱਠੇ ਨਹੀਂ ਦੇਂਦੇ, ਪੱਠੇ ਪਾਉਣੇ ਆ।
ਨਾਲੇ ਮੇਰੀ ਗੱਲ ਸੁਣੋ, ਨਿਆਣਾ ਲਿਬੜਿਆ ਹੋਵੇ ਨਾ, ਫੇਰ ਹੀ ਪਤਾ ਲੱਗਦਾ ਵੀ ਖੇਡ ਕੇ ਆਇਆ ਵਾ। ਕੋਈ ਗੱਲ ਨਹੀਂ, ਮਾਸਾ ਮਿੱਟੀ ਲੱਗ ਜੂਗੀ। ਤੇ ਡੈਡੀ ਹੁਣੀ ਤੇ ਕਹਿੰਦੇ ਬਸ ਉਹਦੇ ਨਾ ਦਿਨ 'ਚ ਚਾਰ ਚਾਰ ਪੰਜ ਵਾਰੀ ਕੱਪੜੇ ਹੀ ਬਦਲੀ ਜਾ।
ਚੁੱਕ ਕੇ ਹੁਣ ਵੇਖ ਲਾ ਦੋਵੇਂ, ਇਹ ਵੀ ਤੁਰ ਪਏ ਆ, 3-4 ਘੰਟੇ ਇਹਨਾਂ ਨੇ ਲਾ ਆਉਣੇ, ਹੈਨਾ। ਉਹ ਸਵੇਰ ਦੇ ਗਏ ਹੀ ਆ ਜੋੜੀ, ਉਹ ਵੀ ਨਹੀਂ ਵੇਖ ਲਾ ਬੌੜੇ, ਹੈਂ। ਇਹਨਾਂ ਦੇ ਬਹਾਨੇ ਪਖੰਡ ਹੋ ਜਾਣਾ ਵਾ ਵੀ ਇੱਕ ਦਵਾਈ ਲੈਣ ਗਏ, ਦੂਜੇ ਵੀ ਦਵਾਈ ਲੈਣ ਤੁਰ ਪਏ, ਵੇਖ ਓਏ।
ਅੱਜ ਆਪ ਨਾ ਹੋਈਆਂ ਤੇ ਕਿੱਦਾਂ ਮਿਰਚਾਂ ਲੱਗਣ ਡੀਆਂ, ਜਦੋਂ ਮੇਰੇ ਨਾਲ ਹੁੰਦੀਆਂ ਸੀ, ਮੇਰੀਆਂ ਤੇ ਦਿਖਦੀਆਂ ਨਹੀਂ, ਉਦੋਂ ਤੇ ਤੁਸੀਂ ਕਹਿੰਦੇ ਹੁੰਦੇ ਸੀ, ਜਨਾਨੀਆਂ ਜਾਣ ਕੇ ਲੜਾਈ ਪਾਉਂਦੀਆਂ, ਜਨਾਨੀਆਂ 'ਚ ਹੀ ਕਸੂਰ ਵਾ। ਅੱਜ ਮੈਂ ਕਹਿੰਦੀ ਬੰਦਿਆਂ 'ਚ ਹੀ ਕਸੂਰ ਹੁੰਦਾ। ਲੜਾਈ ਤੁਹਾਡੀ ਕਾਹਦੀ, ਇੱਕ ਪੱਠਿਆਂ ਦੀ ਆ? ਲਿਆ ਢੇਰੀ ਮੈਂ ਪਾ ਆਉਂਦੀ ਆ।
ਔਰ ਰਹਿਣ ਦੇ, ਪਾਉਣ ਨੂੰ ਤੇ ਮੈਂ ਵੀ ਪਾ ਦੂੰਗਾ, ਹਨਾ। ਅੱਗੇ ਮੈਂ ਸੋਚਦਾ ਡੰਗਰਾਂ ਨਾਲ ਦੱਸ ਬੇਜ਼ਬਾਨਾਂ ਨਾਲ ਕਾਹਦਾ ਵੈਰ ਆ, ਪਰ ਇਹਨਾਂ ਦੇ ਸਿਰ ਚੜ੍ਹ ਕੇ ਮੈਨੂੰ ਡੰਗਰਾਂ ਨਾਲ ਵੈਰ ਪਾਉਣਾ ਵੀ ਮਨਜ਼ੂਰ।
ਤੇ ਮੇਰੇ ਵਾਰੀ ਤੇ ਆਂਹਦੇ ਹੁੰਦੇ ਚਾਰ ਰੋਟੀਆਂ ਵਾ, ਮੈਂ ਲਾਹ ਦਿੰਦਾ ਵਾ, ਤੁਹਾਡੀ ਰੋਟੀਆਂ ਦੀ ਲੜਾਈ। ਤੇ ਅੱਜ ਫਿਰ ਤੁਹਾਡੀ ਕਾਹਤੋਂ ਪੱਠਿਆਂ ਦੀ ਪਈ ਆ? ਅੱਜ ਕਾਹਤੋਂ ਪੱਠਿਆਂ ਦੀ ਪਾਈ ਤੁਸੀਂ?
ਪੁੱਤ, ਕੀ ਸੋਚਣ ਡਿਆ?
ਸੋਚਣਾ ਕੀ ਮੰਮੀ, ਮੈਂ ਸੋਚਣ ਡਿਆ ਵੀ ਵਿਆਹ ਵਿਆਹ ਤਾਂ ਆਪਾਂ ਕਰੀ ਜਾਂਦੇ ਆਂ, ਕਰਾਂਗੇ ਕਿੱਦਾਂ?
ਚੱਲ ਕਰ ਲਾਂਗੇ ਵਿਆਹ, ਤੇ ਹੁਣ ਪੈਸੇ ਥੋੜੇ ਕੁ ਦੇ ਜਾਣ ਤੇ ਮੈਂ ਸੌਦਾ ਲੈ ਆਵਾਂ।
ਪੈਸੇ ਤੇ ਮੰਮੀ ਮੇਰੇ ਕੋਲ ਇੰਨੇ ਕੁ ਆ।
ਆਹੋ, ਤੇ ਉੱਧਰ ਵੀ ਜਾਣਾ ਵਾ ਫਿਰ, ਛਿੰਦੋ ਵੱਲ ਵੀ।
150 ਰੁਪਈਆ ਸਾਰਾ।
ਚਲ ਦਾਲ ਦੂਲ ਲੈ ਆਉਣੀ ਥੋੜ੍ਹੀ ਕੁ, ਹੈਂ, ਤੇ ਫਿਰ ਦਾਲ ਧਰ ਕੇ ਤੇ ਫਿਰ ਉੱਧਰ ਜਾਂਦੇ ਆ ਛਿੰਦੋ ਵੱਲ, ਹੈਂ।
ਤੇ ਫਿਰ ਏਦਾਂ ਕਰੋ, ਚੱਲ ਦਾਲ ਲਿਆ ਕੇ ਤੇ ਤੁਸੀਂ ਉਹ ਤੇ ਬਣਾ ਲਓ ਹਾਂ।
ਅੱਛਾ।
ਤੇ ਮੁੜ ਕੇ ਕਿਸੇ ਨੂੰ ਪੁੱਛੋ ਹਾਂ 500 ਰੁਪਈਆ, ਫਿਰ ਉੱਧਰ ਜਾਣਾ ਤੇ ਫਿਰ ਜਾਣਾ ਕਾਹਦੇ ਨਾਲ?
ਆਹ ਪੈਸੇ ਤੇ ਕੋਲ ਚਾਹੀਦੇ ਆ ਨਾ।
ਆਹੋ।
ਹਾਂ, ਇਹ ਤਾਂ ਹੁਣ ਵਿਆਹ ਵਿਆਹ ਕਰੀ ਜਾਂਦਾ ਵਾ ਤੇ ਹੁਣ ਉੱਧਰ ਜੋ ਗਏ ਤੇ ਇਹ ਤੇਲ ਨਹੀਂ ਪੈਣਾ ਉਹਦੇ ਵਿੱਚ?
ਮੋਟਰਸਾਈਕਲ ਵੀ ਫਿਰ ਚਾਚੇ ਹੋਣਾਂ ਵਾਲਾ ਖੜਿਆ ਤੇ ਤੇਲ ਵੀ ਤੇ ਪਾਉਣਾ ਪੈਣਾ ਨਾ, ਉਹਨਾਂ ਮੁੜ ਕੇ ਕਹਿਣਾ ਤੇਲ ਨਹੀਂ ਪਾਉਂਦੇ।
ਆਹੋ, ਉਹਨਾਂ ਤੇ ਉਹ ਕਹਿਣਾ ਹੀ ਆ ਉਹਨਾਂ ਨੇ।
ਤਾਂ ਉਹਨਾਂ ਹਾਂ, ਤੁਸੀਂ ਬਣਾ ਲਓ ਫਿਰ।
ਅੱਛਾ, ਫਿਰ ਮੈਂ ਦਾਲ ਬਣਾ ਲਾਂ? ਹਾਂ।
ਤੇ ਮੈਂ ਹੀ ਪੁੱਛ ਕੇ ਆਉਣਾ ਫਿਰ ਕਿਸੇ ਨੂੰ ਜੇ ਮਿਲ ਗਏ ਤੇ।
ਹਾਂ, ਚੱਲ ਫਿਰ ਪੁੱਛ ਆਵੀਂ, ਹੈਂ।
ਆਹੋ।
ਤੇ ਮੈਂ ਦਾਲ ਬਣਾ ਲਾਂ, ਫਿਰ ਚੱਲੀਏ ਵੀ ਚੱਲੀਏ, ਹੈਂ।
ਬਣਾ ਕੇ ਤੇ ਕਰ ਲਓ ਤਿਆਰੀ, ਮੈਂ ਆ ਗਿਆ ਬਸ।
ਚੱਲ ਠੀਕ ਹੈ
ਫਿਰ। ਉਹੀ ਆਉਨੇ ਗਾਂਹ, ਇਹਨੇ ਓਦਾਂ ਖਹਿੜਾ ਛੱਡਣਾ ਨਹੀਂ।
ਹਾਂ।
ਉਹ ਸ਼ਾਇਦ ਕਿਤੇ ਵਿਆਹ ਕਰ ਦਈਏ ਫੇਰ ਹੀ ਸੁਧਰ ਜੇ।
ਆ ਚੱਲ ਫੇਰ ਹੀ ਕੰਮ ਡਹਿ ਪਏ ਕਰਨ।
ਆਹੋ, ਓਦਾਂ ਤੇ ਕਿਸੇ ਬੰਨੇ ਲੱਗਦਾ
ਨਹੀਂ। ਇਹਨੇ ਕਰਨਾ ਕੁਰਨਾ ਹੈਗਾ।
ਚੱਲ ਨਹੀਂ ਤੇ ਫਿਰ ਜਿੱਥੇ ਅਸੀਂ ਖਾਵਾਂਗੇ ਉਹ ਵੀ ਖਾਈ ਜਾਊ ਰੁੱਖੀ ਮਿੱਸੀ।
ਉਹਦੀ ਕਿਸਮਤ ਹੈ ਉਹਦੇ ਨਾਲ।
ਹਾਂ, ਚਲੋ ਕੋਈ ਨਹੀਂ, ਕਰ ਲਓ ਤੁਸੀਂ, ਤੁਸੀਂ ਨਾ ਫਿਕਰ ਕਰਿਓ, ਮੈਂ ਆਉਣਾ ਫਿਰ ਪੁੱਛਣਾ ਕਿਸੇ ਨੂੰ।
ਚੱਲ ਫਿਰ ਛੇਤੀ ਆ ਜੀਂ।
ਉਹ ਏਜੰਟ ਬੈਠਾ ਲੱਗਦਾ, ਇਹਨੂੰ ਪੁੱਛਦਾ ਕਿੰਨੇ ਕੁ ਬੰਦੇ ਚਾੜ੍ਹੇ ਆ, ਗੱਲਬਾਤ ਸੁਣਦਾ ਇਹਦੀ ਕੋਈ ਜਾ ਕੇ।
ਭਾਈ, ਹੋ ਗਈ ਬੰਦੇ ਦੀ ਫਲਾਈਟ? ਅੱਛਾ, ਚੜ੍ਹ ਗਏ ਸਹੀ ਸਲਾਮਤ? ਠੀਕ ਆ, ਠੀਕ ਆ। ਚਲੋ, ਪਹੁੰਚਦੇ ਫਿਰ ਕਰਿਓ ਫੋਨ, ਦੱਸਿਓ ਫਿਰ। ਠੀਕ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਧਰ ਫਿਰਨ ਡੇ ਜੇ?
ਇੱਥੇ ਪੱਠਿਆਂ ਨੂੰ ਆਇਆ ਸੀ, ਪਰ ਠੰਡ ਹੀ ਬੜੀ ਆ ਤੇ।
ਉਹ ਕਿੱਥੇ ਪੱਠਿਆਂ 'ਚ ਮਿੱਟੀ ਨਾਲ ਮਿੱਟੀ ਹੁੰਦਾ ਫਿਰਨ ਡਿਆ ਵਾਂ। ਕਿਤੇ ਬਾਹਰ ਅੰਦਰ ਦਾ ਵੇਖ ਲੈਣਾ ਸੀ।
ਸਾਡੇ ਕਰਮਾਂ 'ਚ ਬਾਹਰ ਕਿੱਥੋਂ ਭਾਜੀ, ਸਾਡੇ ਕੋਲ ਪੈਸੇ ਹੈ ਨਹੀਂ ਆ।
ਪੈਸੇ ਨੂੰ ਕੀ ਆ, ਪੈਲੀ ਤਾਂ ਹੁੰਦੀ ਕਿ ਨਹੀਂ?
ਪੈਲੀ ਕਿਹੜੀ ਸਾਡੀ ਅਰਬਨ ਅਸਟੇਟ 'ਚ ਵਾ।
ਉਹ ਚੱਲ ਕੋਈ ਨਹੀਂ, ਦੋਵੇਂ ਭਰਾ ਏ, ਦੋਵੇਂ ਇੱਥੇ ਤੁਰੇ ਫਿਰਦੇ ਵਿਹਲੇ, ਇੱਕ ਅੱਧਾ ਤਾਂ ਬਾਹਰ ਅੰਦਰ ਦਾ ਬਣਾਓ।
ਤੇ ਸਾਡਾ ਬਣ ਜੂਗਾ ਬਾਹਰ ਦਾ?
ਕਿਉਂ ਨਹੀਂ ਬਣ ਜੂਗਾ ਬਾਹਰ ਦਾ, ਬਣਾਉਂਦੇ ਅਸੀਂ ਵੀ, ਇੰਜ ਬੈਠੇ ਬਣਾਉਣ ਨੂੰ।
ਤੇ ਪਰ ਮੈਂ ਜਾਣਾ ਉੱਥੇ ਹੀ ਜਿੱਥੇ ਬਰਫ਼ ਡਿੱਗਦੀ ਹੈ, ਬਿੱਲੀ ਕੱਸ ਹੋ ਕੇ।
ਬਿੱਲੀ ਕੱਸ ਜਿੱਥੇ ਹੁੰਦੀ ਬਰਫ਼, ਉੱਥੇ ਘੱਲਾਂਗੇ, ਟੈਨਸ਼ਨ ਨਾ ਲੈ ਤੂੰ। ਕਰ ਸਲਾਹ ਘਰਦਿਆਂ ਨਾਲ ਆਪਣੇ ਨਾਲ।
ਮੇਮਾਂ ਵੀ ਹੈਗੀਆਂ ਉੱਥੇ?
ਸਾਰਾ ਕੁਝ ਹੀ ਆ, ਤੂੰ ਸਲਾਹ ਕਰ ਆਪਣੇ ਘਰਦਿਆਂ ਨਾਲ ਤੇ ਦੱਸ ਮੈਨੂੰ, ਚਾੜ੍ਹ ਦਿੰਦੇ ਤੈਨੂੰ।
ਤੇ ਫਿਰ ਮੈਂ ਕਰਾਂ ਘਰ ਗੱਲ?
ਕਰ ਕਰ, ਇੱਥੇ ਕੀ ਫਾਇਦਾ ਈ, ਉਹ ਮਿੱਟੀ ਨਾਲ ਮਿੱਟੀ ਹੁੰਦਾ ਫਿਰਨ ਡਿਆ।
ਭਾਜੀ, ਇਹ ਵੇਖ ਲਓ, ਸਾਡੀ ਓਨੀ ਕੁ ਪੈਲੀ ਆ, ਧੋਖਾ ਨਾ ਹੋ ਜੇ।
ਨਹੀਂ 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 ਨਹੀਂ, ਧੋਖੇ ਵਾਲੀ ਕੋਈ ਗੱਲ ਨਹੀਂ ਆ। ਤੂੰ ਬਾਹਰ ਕਰ ਘਰਦਿਆਂ ਸਲਾਹ ਤੇ ਤੈਨੂੰ।
ਪਰ ਤੁਸੀਂ ਬੰਦੇ ਤੇ ਬੜੇ ਚਾੜ੍ਹਿਆ ਪਿੰਡ ਦੇ।
ਉਹ ਬੰਦਿਆਂ ਨੂੰ ਚਾੜ੍ਹਨ ਨੂੰ ਕਹਿਣਾ, ਤੈਨੂੰ ਵੀ ਚਾੜ੍ਹ ਦਾਂਗੇ।
ਚਲ ਮੈਂ ਕਰਦਾ ਫਿਰ ਵੀਰ ਨਾਲ ਗੱਲ ਤੇ ਮੰਮੀ ਨਾਲ ਕਰਦਾ ਗੱਲ।
ਮੈਨੂੰ ਕਰਕੇ ਸਲਾਹ ਤੂੰ ਦੱਸ ਤੂੰ।
ਤੇ ਮੈਂ ਫੋਨ ਕਰਦਾ ਤੁਹਾਨੂੰ।
ਹਾਂ, ਕਰ ਦੇ ਫੋਨ, ਤੈਨੂੰ ਚੜ੍ਹਦਾ ਇੱਥੇ ਕੀ ਫਾਇਦਾ, ਇੱਥੇ ਮਿੱਟੀ ਨਾਲ ਮਿੱਟੀ ਹੁੰਦਾ ਫਿਰਦਾ, ਤੁਰਿਆ ਫਿਰਦਾ, ਫਾਇਦਾ ਕੋਈ ਇੱਥੇ? ਸਾਰੀ ਉਮਰ ਲੰਘ ਚੱਲੀ ਤੇਰੀ।
ਆਹ ਤੇ ਖੁਸ਼ੀ ਵਾਲੀ ਗੱਲ ਆ, ਮੈਂ ਜਾਂਦਾ।
ਮੈਂ ਸੋਚਣ ਡਿਆ ਤੇਰੇ ਬਾਰੇ ਹੀ, ਤੁਰਿਆ ਜਦੋਂ ਆਉਣ ਡਿਆ ਸੀ।
ਤੁਸੀਂ ਤੇ ਭਾਜੀ ਫਿਰ ਰੱਬ ਹੀ ਫੇਰ।
ਇਹ ਰੱਬ ਤਾਂ ਨਹੀਂ, ਚੱਲ ਜਰੀਆ ਹੁੰਦਾ ਬੰਦਾ, ਰੱਬ ਤਾਂ ਨਹੀਂ ਆ।
ਚੱਲ ਮੈਂ ਕਰਦਾ ਮੰਮੀ ਨਾਲ ਜਾ ਕੇ ਗੱਲ, ਫਿਰ ਫੋਨ ਕਰਦਾ।
ਮੈਨੂੰ ਫੋਨ ਕਰਦੀਂ ਤੂੰ, ਜੋ ਵੀ ਤੇਰੀ ਸਲਾਹ ਹੋਊ ਦੱਸ ਦੀਂ।
ਚੰਗਾ।
ਕਰਨੀ।
ਚੰਗਾ ਭਾਜੀ।
Okay, okay.